ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਇੱਕ ਅਜਿਹੇ ਸਾਹਿਤਿਕ ਤੂਫਾਨ ਦੀ ਜਿਸ ਦੀ ਗੂੰਜ ਅੱਜ ਵੀ ਸੁਣਾਈ ਦਿੰਦੀ ਹੈ, Emily Brontë ਦਾ ਮਸ਼ਹੂਰ ਨਾਵਲ Wuthering Heights। ਸਾਡੇ ਕੋਲ ਕੁਝ ਜਾਣਕਾਰੀ ਹੈ, ਕੁਝ ਸਰੋਤ ਨੇ ਜਿਹੜੇ ਇਸ ਕਹਾਣੀ ਦੇ ਅੰਦਰ ਜੋ ਜਨੂੰਨ ਹੈ, ਨਫ਼ਰਤ ਹੈ, ਬਦਲਾ ਹੈ, ਉਹਦੇ ਗੁੰਝਲਦਾਰ ਤਾਣੇ-ਬਾਣੇ ਨੂੰ ਖੋਲ੍ਹਦੇ ਨੇ। ਆਪਣਾ ਮਕਸਦ ਅੱਜ ਸਿਰਫ ਕਹਾਣੀ ਸੁਣਾਉਣਾ ਨਹੀਂ ਹੈਗਾ, ਬਲਕਿ ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਦੇ ਜਿਹੜੇ ਮੁੱਖ ਪਾਤਰ ਨੇ ਹੈ ਨਾ, ਉਹਨਾਂ ਦੇ ਰਿਸ਼ਤੇ ਕਿੰਨੇ ਉਲਝੇ ਹੋਏ ਸੀ ਤੇ ਕਿਹੜੀਆਂ ਗੱਲਾਂ ਕਰਕੇ ਸਾਰਾ ਮਤਲਬ ਦੁਖਾਂਤ ਵਾਪਰਿਆ, ਉਹ ਸਮਝ ਸਕੀਏ। ਤੇ ਸ਼ੁਰੂਆਤ ਕਰਦੇ ਹਾਂ ਇਸ ਦੇ ਮਾਹੌਲ ਤੋਂ। ਸੋਚੋ ਜ਼ਰਾ, ਇੰਗਲੈਂਡ ਦਾ ਉੱਤਰੀ ਹਿੱਸਾ, ਪਹਾੜੀ ਇਲਾਕਾ, ਉਜਾੜ, ਤੂਫਾਨੀ ਹਵਾਵਾਂ। ਉੱਥੇ ਦੋ ਮੁੱਖ ਘਰ ਨੇ ਜਿਹੜੇ ਸਿਰਫ ਘਰ ਨਹੀਂ, ਸਮਝੋ ਦੋ ਵੱਖਰੀਆਂ ਦੁਨੀਆਂ ਨੇ। ਇੱਕ ਤਾਂ ਹੈ Wuthering Heights, ਨਾਂ ਤੋਂ ਹੀ ਪਤਾ ਲੱਗਦਾ, ਤੂਫਾਨੀ, ਜੰਗਲੀ, ਬੇਲਗਾਮ, ਹਨੇਰਾ ਜਿਹਾ। ਤੇ ਦੂਜਾ ਹੈ ਥਰਸ਼ਕ੍ਰਾਸ ਗ੍ਰੇਂਜ, ਥੋੜਾ ਹੇਠਾਂ ਵਾਦੀ ਵਿੱਚ, ਸ਼ਾਂਤ, ਸੱਭਿਅਕ, ਹਰਿਆ ਭਰਿਆ। ਇਹ ਜਿਹੜਾ ਫਰਕ ਹੈ ਨਾ, ਇਹੀ ਕਹਾਣੀ ਦੇ ਬਿਲਕੁਲ ਕੇਂਦਰ ਵਿੱਚ ਹੈ।
ਹਾਂਜੀ, ਬਿਲਕੁਲ। ਇਹ ਸਿਰਫ ਇੱਟਾਂ ਪੱਥਰ ਦੀਆਂ ਇਮਾਰਤਾਂ ਨਹੀਂ ਹਨ। ਜੋ ਸਾਡੇ ਕੋਲ ਜਾਣਕਾਰੀ ਹੈ, ਉਸ ਹਿਸਾਬ ਨਾਲ ਇਹ ਦੋਵੇਂ ਥਾਵਾਂ ਅ, ਪਾਤਰਾਂ ਦੇ ਅੰਦਰ ਕੀ ਚੱਲ ਰਿਹਾ ਹੈ ਤੇ ਸਮਾਜ ਵਿੱਚ ਉਹਨਾਂ ਦਾ ਕੀ ਸਥਾਨ ਹੈ, ਉਸ ਦੇ ਬਹੁਤ ਤਕੜੇ ਪ੍ਰਤੀਕ ਨੇ। Wuthering Heights ਜਿਵੇਂ ਦਰਸਾਉਂਦਾ ਹੈ ਕੁਦਰਤ ਦੀ ਬੇਕਾਬੂ ਤਾਕਤ ਨੂੰ, ਜੰਗਲੀ ਜਨੂੰਨ ਨੂੰ, ਸਮਾਜ ਦੇ ਨਿਯਮਾਂ ਦੀ ਬੇਪਰਵਾਹੀ ਨੂੰ। ਤੇ ਦੂਜੇ ਪਾਸੇ ਥਰਸ਼ਕ੍ਰਾਸ ਗ੍ਰੇਂਜ, ਉਹ ਹੈ ਸੱਭਿਅਕ ਹੋਣ ਦਾ, ਕਾਬੂ ਵਿੱਚ ਰਹਿਣ ਦਾ, ਨਿਯਮਾਂ ਦਾ ਤੇ ਇੱਕ ਤਰ੍ਹਾਂ ਦੀ ਕਹਿ ਲਓ ਬਨਾਵਟੀ ਸ਼ਾਂਤੀ ਦਾ ਪ੍ਰਤੀਕ। ਤੇ ਪੂਰੇ ਨਵਲ ਵਿੱਚ ਨਾ ਇਹੀ ਦੋ ਤਾਕਤਾਂ, ਕੁਦਰਤ ਤੇ ਸਭਿਅਤਾ, ਜਨੂੰਨ ਤੇ ਸੰਜਮ, ਆਜ਼ਾਦੀ ਤੇ ਬੰਧਨ, ਇਹਨਾਂ ਦਾ ਟਕਰਾਅ ਚੱਲਦਾ ਰਹਿੰਦਾ ਹੈ। ਇਹੀ ਕਿਰਦਾਰਾਂ ਦੀ ਕਿਸਮਤ ਤੈਅ ਕਰਦਾ ਹੈ।
ਕਹਾਣੀ ਦੀ ਨੀਂਹ ਉਦੋਂ ਰੱਖੀ ਜਾਂਦੀ ਹੈ ਜਦੋਂ Wuthering Heights ਦਾ ਮਾਲਕ ਮਿਸਟਰ ਹਰਨਸ਼ਾਅ, ਉਹ ਲਿਵਰਪੂਲ ਤੋਂ ਇੱਕ ਅਜੀਬ ਜਿਹਾ ਕਾਲੇ ਰੰਗ ਦਾ ਅਨਾਥ ਮੁੰਡਾ ਲਿਆਉਂਦਾ। ਉਹਦਾ ਨਾਂ ਰੱਖਦੇ ਨੇ Heathcliff। ਕਿਸੇ ਨੂੰ ਨਹੀਂ ਪਤਾ ਉਹ ਕੌਣ ਹੈ, ਕਿੱਥੋਂ ਆਇਆ, ਬਸ ਉਹਦਾ ਆਉਣਾ ਹੀ ਉਸ ਘਰ 'ਚ ਇੱਕ ਤੂਫਾਨ ਲਿਆਉਂਦਾ ਹੈ। ਤੇ ਇਸੇ ਘਰ 'ਚ ਮਿਸਟਰ ਅਰਨਸ਼ਾਅ ਦੀ ਧੀ ਵੀ ਹੈ, Catherine ਅਰਨਸ਼ਾਅ। ਉਹ ਵੀ ਕੁੜੀ ਬਿਲਕੁਲ ਪਹਾੜਾਂ ਦੀ ਹਵਾ ਵਰਗੀ, ਆਜ਼ਾਦ, ਜੰਗਲੀ, ਬੇਪਰਵਾਹ। ਫਿਰ Heathcliff ਤੇ Catherine ਦੇ ਵਿਚਕਾਰ ਨਾ ਇੱਕ ਅਜਿਹਾ ਰਿਸ਼ਤਾ ਬਣਦਾ ਹੈ ਜੋ ਮਤਲਬ ਸਮਝ ਤੋਂ ਬਾਹਰ ਹੈ। ਜੋ ਸਰੋਤ ਸਾਡੇ ਕੋਲ ਨੇ, ਉਹ ਦੱਸਦੇ ਨੇ ਕਿ ਇਹ ਇੱਕ ਰੂਹਾਨੀ ਸਾਂਝ ਸੀ, ਜਿਵੇਂ ਦੋ ਜਿਸਮ ਇੱਕ ਜਾਨ। ਉਹ ਇਕੱਠੇ ਉਹਨਾਂ ਉਜਾੜ ਪਹਾੜਾਂ ਤੇ ਘੁੰਮਦੇ ਫਿਰਦੇ, ਦੁਨੀਆ ਦੀ ਕੋਈ ਪਰਵਾਹ ਨਹੀਂ। ਉਹਨਾਂ ਦਾ ਪਿਆਰ ਕੋਈ ਆਮ ਰੋਮਾਂਸ ਨਹੀਂ ਸੀ, ਕੁਦਰਤ ਦੀ ਤਾਕਤ ਵਰਗਾ ਸੀ।
ਹਾਂ, ਇਹ ਗੱਲ ਬਹੁਤ ਜ਼ਰੂਰੀ ਹੈ। ਇਹ ਰਿਸ਼ਤਾ ਵਾਕਈ ਜਿਹੜੀਆਂ ਆਮ ਪਿਆਰ ਦੀਆਂ ਪਰਿਭਾਸ਼ਾਵਾਂ ਨੇ, ਉਹਨਾਂ ਤੋਂ ਬਾਹਰ ਹੈ। ਇਹ ਇੱਕ ਤਰ੍ਹਾਂ ਨਾਲ ਆਤਮਿਕ ਪਹਿਚਾਨ ਹੈ। ਦੋਵਾਂ ਨੂੰ ਲੱਗਦਾ ਹੈ ਕਿ ਦੂਜੇ ਤੋਂ ਬਿਨਾਂ ਉਹ ਅਧੂਰੇ ਨੇ। Catherine ਤਾਂ ਕਹਿੰਦੀ ਵੀ ਹੈ, ਮੈਂ ਹੀ Heathcliff ਹਾਂ। ਇਹ ਕੋਈ ਸ਼ਾਂਤ, ਮਿੱਠਾ ਜਿਹਾ ਪਿਆਰ ਨਹੀਂ, ਤੂਫਾਨੀ ਹੈ, ਬਹੁਤ ਤੀਵਰ ਹੈ ਤੇ ਇਸੇ ਕਰਕੇ ਖਤਰਨਾਕ ਵੀ। ਇਹੀ ਜਨੂੰਨ ਉਹਨਾਂ ਦੀ ਤਾਕਤ ਵੀ ਬਣਦਾ ਤੇ ਕਮਜ਼ੋਰੀ ਵੀ, ਕਿਉਂਕਿ ਇਹ ਉਹਨਾਂ ਨੂੰ ਉਸ ਸਮਾਜ ਦੇ ਨਿਯਮਾਂ ਨਾਲ ਸਿੱਧੀ ਟੱਕਰ 'ਚ ਲਿਆਂਦਾ ਹੈ।
ਤੇ ਇਸ ਦੀ ਜਿਹੜੀ ਸ਼ਿੱਦਤ ਹੈ, ਉਹੀ ਅੱਗੇ ਜਾ ਕੇ ਤਬਾਹੀ ਦਾ ਕਾਰਨ ਬਣਦੀ ਹੈ।
ਪਰ ਜਿੱਥੇ ਇੰਨੀ ਡੂੰਘੀ ਸਾਂਝ ਹੈ, ਉੱਥੇ ਉਨੀ ਹੀ ਡੂੰਘੀ ਨਫ਼ਰਤ ਵੀ ਹੈ। Catherine ਦਾ ਵੱਡਾ ਭਰਾ ਹਿੰਡਲੇ, ਉਹ Heathcliff ਨੂੰ ਪਹਿਲੇ ਦਿਨ ਤੋਂ ਹੀ ਪਸੰਦ ਨਹੀਂ ਕਰਦਾ, ਨਫ਼ਰਤ ਕਰਦਾ ਹੈ। ਸ਼ਾਇਦ ਈਰਖਾ ਸੀ ਕਿਉਂਕਿ ਮਿਸਟਰ ਅਰਨਸ਼ਾਹ Heathcliff ਨੂੰ ਜ਼ਿਆਦਾ ਪਿਆਰ ਕਰਦੇ ਸੀ। ਤੇ ਜਦੋਂ ਮਿਸਟਰ ਅਰਨਸ਼ਾਹ ਦੀ ਮੌਤ ਹੋ ਜਾਂਦੀ ਹੈ, ਹਿੰਡਲੇ ਬਣ ਜਾਂਦਾ ਮਾਲਿਕ, ਫਿਰ ਉਹਦੀ ਨਫ਼ਰਤ ਬਦਲੇ 'ਚ ਬਦਲ ਜਾਂਦੀ ਹੈ। ਉਹ Heathcliff ਦੀ ਪੜ੍ਹਾਈ ਛੁਡਵਾ ਦਿੰਦਾ, ਉਹਨੂੰ ਨੌਕਰਾਂ ਵਾਂਗ ਰੱਖਦਾ, ਉਹਦੇ ਨਾਲ ਜਾਨਵਰਾਂ ਵਰਗਾ ਸਲੂਕ ਕਰਦਾ, ਮਤਲਬ ਹਰ ਕੋਸ਼ਿਸ਼ ਕਰਦਾ ਉਹਨੂੰ ਤੋੜਨ।
ਹਾਂਜੀ, ਇੱਥੇ ਨਾ ਸਮਾਜਿਕ ਰੁਤਬੇ ਦੀ ਗੱਲ ਤੇ ਨਿੱਜੀ ਦੁਸ਼ਮਣੀ ਦੋਵੇਂ ਰਲ ਜਾਂਦੀਆਂ ਨੇ। ਹਿੰਡਲੇ ਜੋ ਕਰ ਰਿਹਾ ਹੈ, ਉਹ ਸਿਰਫ ਜ਼ੁਲਮ ਨਹੀਂ, ਉਹ Heathcliff ਦੇ ਸਵੈਮਾਨ ਤੇ ਹਮਲਾ ਹੈ। ਉਹਨੂੰ ਵਾਰ-ਵਾਰ ਯਾਦ ਕਰਵਾਇਆ ਜਾਂਦਾ ਹੈ ਕਿ ਤੂੰ ਬਾਹਰਲਾ ਹੈ, ਨੀਵਾਂ ਹੈ, ਤੈਨੂੰ ਕੋਈ ਨਹੀਂ ਚਾਹੁੰਦਾ। ਇਹੀ ਬੇਇੱਜ਼ਤੀ, ਇਹੀ ਅਪਮਾਨ ਉਹਦੇ ਅੰਦਰ ਬਦਲੇ ਦੀ ਇੱਕ ਅਜਿਹੀ ਅੱਗ ਬਾਲਦਾ ਹੈ ਜਿਹੜੀ ਸਮੇਂ ਨਾਲ ਹੋਰ ਡੂੰਘੀ ਤੇ ਖਤਰਨਾਕ ਹੁੰਦੀ ਜਾਂਦੀ ਹੈ। ਉਹ ਸਮਝ ਜਾਂਦਾ ਹੈ ਕਿ ਇਸ ਦੁਨੀਆ 'ਚ ਇੱਜ਼ਤ ਤੇ ਸੁਰੱਖਿਆ ਸਿਰਫ ਤਾਕਤ, ਪੈਸੇ ਤੇ ਰੁਤਬੇ ਨਾਲ ਮਿਲਦੀ ਹੈ, ਜੋ ਉਹਦੇ ਕੋਲ ਹੈ ਨਹੀਂ, ਤੇ ਇਹ ਅਹਿਸਾਸ ਉਹਦੀ ਪੂਰੀ ਸ਼ਖਸੀਅਤ ਨੂੰ ਮਤਲਬ ਬਦਲ ਕੇ ਰੱਖ ਦਿੰਦਾ ਹੈ।
ਕਹਾਣੀ ਫਿਰ ਇੱਕ ਬਹੁਤ ਨਾਟਕੀ ਮੋੜ ਲੈਂਦੀ ਹੈ ਜਦੋਂ Catherine ਵੱਡੀ ਹੁੰਦੀ ਹੈ ਤੇ ਉਹ ਸਮਾਜਿਕ ਰੁਤਬੇ, ਆਰਾਮ ਦੀ ਜ਼ਿੰਦਗੀ ਵੱਲ ਖਿੱਚੀ ਜਾਂਦੀ ਹੈ। ਉਹਦੀ ਜਾਣ ਪਹਿਚਾਣ ਹੁੰਦੀ ਹੈ ਥਰਸ਼ ਕ੍ਰਾਸ ਗ੍ਰੇਂਜ ਦੇ ਨੌਜਵਾਨ ਮਾਲਿਕ ਐਡਗਰ ਲਿੰਟਨ ਨਾਲ। ਐਡਗਰ ਅਮੀਰ ਹੈ, ਪੜ੍ਹਿਆ ਲਿਖਿਆ, ਸ਼ਾਂਤ ਸੁਭਾਅ ਦਾ, Heathcliff ਤੋਂ ਬਿਲਕੁਲ ਉਲਟ। Catherine ਭਾਵੇਂ ਦਿਲੋਂ Heathcliff ਨੂੰ ਹੀ ਪਿਆਰ ਕਰਦੀ ਹੈ, ਪਰ ਸਮਾਜ 'ਚ ਉੱਚਾ ਉੱਠਣ ਦੀ ਇੱਛਾ ਕਰਕੇ ਉਹ ਐਡਗਰ ਨਾਲ ਵਿਆਹ ਦਾ ਫੈਸਲਾ ਕਰ ਲੈਂਦੀ ਹੈ। ਤੇ ਉਹ ਕਹਿੰਦੀ ਵੀ ਹੈ ਨਾ, ਉਹ ਇੱਕ ਗੱਲ ਕਹਿੰਦੀ ਹੈ ਨੈਲੀ ਨੂੰ, ਆਪਣੀ ਨੌਕਰਾਣੀ ਨੂੰ, ਕਿ ਹੁਣ Heathcliff ਨਾਲ ਵਿਆਹ ਕਰਨਾ ਮੇਰੇ ਲਈ ਬੇਇੱਜ਼ਤੀ ਹੋਵੇਗੀ। ਤੇ ਬਸ ਬਦਕਿਸਮਤੀ ਨਾਲ ਇਹ ਗੱਲ ਸੁਣ ਲੈਂਦਾ।
ਹਾਂ, ਤੇ ਇਹੀ ਗੱਲ ਇਹੀ ਗੱਲ Heathcliff ਲਈ ਸਭ ਕੁਝ ਬਦਲ ਦਿੰਦੀ ਹੈ। ਇਹ ਸਿਰਫ ਵਿਆਹ ਤੋਂ ਨਾ ਨਹੀਂ ਸੀ, ਇਹ ਉਸ ਦੀ ਹੋਂਦ ਦਾ, ਉਸ ਦੇ ਪਿਆਰ ਦਾ, ਉਹਨਾਂ ਦੀ ਉਸ ਅਨੋਖੀ ਸਾਂਝ ਦਾ ਨਿਰਾਦਰ ਸੀ। ਉਹਨੂੰ ਲੱਗਦਾ ਹੈ ਕਿ Catherine ਨੇ ਪੈਸੇ ਤੇ ਰੁਤਬੇ ਲਈ ਉਹਨਾਂ ਦੇ ਰੂਹਾਨੀ ਰਿਸ਼ਤੇ ਨੂੰ ਠੁਕਰਾ ਦਿੱਤਾ। ਇਹ ਉਹਦੇ ਲਈ ਸਭ ਤੋਂ ਵੱਡਾ ਧੋਖਾ ਸੀ। ਇਸ ਪਲ ਮਤਲਬ ਉਹਦਾ ਦਿਲ ਟੁੱਟਦਾ ਨਹੀਂ, ਪੱਥਰ ਹੋ ਜਾਂਦਾ ਹੈ। ਉਹਦੇ ਅੰਦਰ ਦਾ ਜਿਹੜਾ ਜਨੂਨੀ ਪਿਆਰ ਸੀ, ਉਹ ਹੁਣ ਇੱਕ ਭਿਆਨਕ ਬਦਲਾ ਲੈਣ ਵਾਲੀ ਨਫ਼ਰਤ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ। ਇੱਥੇ ਸਾਫ਼ ਦਿਸਦਾ ਹੈ ਕਿ ਕਿਵੇਂ ਸਮਾਜ ਦਾ ਦਬਾਅ ਤੇ ਨਿੱਜੀ ਖਾਹਿਸ਼ਾਂ ਇੱਕ ਡੂੰਘੇ ਕੁਦਰਤੀ ਬੰਧਨ ਨੂੰ ਤੋੜ ਸਕਦੀਆਂ ਨੇ ਤੇ ਨਤੀਜੇ ਕਿੰਨੇ ਭਿਆਨਕ ਹੋ ਸਕਦੇ ਨੇ। Catherine ਦਾ ਇਹ ਫੈਸਲਾ ਸਿਰਫ ਉਹਦੀ ਨਹੀਂ, Heathcliff ਤੇ ਆਉਣ ਵਾਲੇ ਕਈ ਹੋਰ ਲੋਕਾਂ ਦੀ ਜ਼ਿੰਦਗੀ ਵੀ ਤਬਾਹ ਕਰ ਦਿੰਦਾ ਹੈ।
ਇਟਸ ਤੋਂ ਚੁੱਪਚਾਪ ਚਲਾ ਜਾਂਦਾ ਹੈ, ਕਿਸੇ ਨੂੰ ਦੱਸੇ ਬਿਨਾਂ, ਕਿਸੇ ਨੂੰ ਨਹੀਂ ਪਤਾ ਕਿੱਥੇ ਗਿਆ। ਤਿੰਨ ਸਾਲ ਲੰਘ ਜਾਂਦੇ ਨੇ, Catherine ਦਾ ਵਿਆਹ ਹੋ ਜਾਂਦਾ ਐਡਗਰ ਨਾਲ, ਉਹ ਥਰਸ਼ ਕ੍ਰਾਸ ਗ੍ਰੇਂਜ 'ਚ ਰਹਿ ਰਹੀ ਹੁੰਦੀ ਹੈ। ਫਿਰ ਇੱਕ ਦਿਨ ਅਚਾਨਕ Heathcliff ਵਾਪਸ ਆ ਜਾਂਦਾ ਹੈ, ਪਰ ਹੁਣ ਉਹ ਪੁਰਾਣਾ ਦੱਬਿਆ ਕੁਚਲਿਆ Heathcliff ਨਹੀਂ ਹੈ, ਉਹ ਇੱਕ ਅਮੀਰ ਆਦਮੀ ਹੈ। ਦੇਖਣ ਨੂੰ ਸੱਭਿਅਕ ਲੱਗਦਾ ਤੇ ਬੜਾ ਰਹੱਸਮਈ, ਤਾਕਤਵਰ, ਪਰ ਉਹਦੀਆਂ ਅੱਖਾਂ 'ਚ ਕੋਈ ਪਿਆਰ ਨਹੀਂ, ਕੋਈ ਨਿੱਘ ਨਹੀਂ, ਸਿਰਫ ਇੱਕ ਠੰਡੀ, ਹਿਸਾਬੀ ਤੇ ਭਿਆਨਕ ਬਦਲੇ ਦੀ ਅੱਗ।
ਉਹਦਾ ਹੁਣ ਇੱਕੋ ਮਕਸਦ ਹੈ, ਜਿਨ੍ਹਾਂ ਨੇ ਉਹਨੂੰ ਦੁੱਖ ਦਿੱਤਾ ਸੀ ਉਹਨਾਂ ਸਭ ਤੋਂ ਬਦਲਾ ਲੈਣਾ, ਤੇ ਉਹ ਆਪਣਾ ਬਦਲਾ ਲੈਂਦਾ ਵੀ ਬੜੀ ਬੇਰਹਿਮੀ ਨਾਲ, ਬੜੀ ਚਲਾਕੀ ਨਾਲ। ਪਹਿਲਾ ਨਿਸ਼ਾਨਾ ਬਣਦਾ ਹਿੰਡਲੇ। ਉਹਨੂੰ ਜੂਏ 'ਚ ਹਰਾ ਕੇ Wuthering Heights ਖੋਹ ਲੈਂਦਾ ਹੈ ਤੇ ਹਿੰਡਲੇ ਨੂੰ ਉਸੇ ਦੇ ਘਰ 'ਚ ਇੱਕ ਬੇਵਸ ਸ਼ਰਾਬੀ ਬਣਾ ਕੇ ਰੱਖ ਦਿੰਦਾ ਹੈ। ਫਿਰ ਵਾਰੀ ਆਉਂਦੀ ਹੈ ਐਡਗਰ ਲਿੰਟਨ ਦੀ। ਐਡਗਰ ਦੀ ਭੈਣ ਇਜ਼ਾਬੈਲਾ, ਮਾਸੂਮ ਜਿਹੀ, ਰੋਮਾਂਟਿਕ, ਉਹ Heathcliff ਦੇ ਬਾਹਰੀ ਰੂਪ ਤੇ ਰਹੱਸ ਵੱਲ ਖਿੱਚੀ ਜਾਂਦੀ ਹੈ। Heathcliff ਇਹਦਾ ਪੂਰਾ ਫਾਇਦਾ ਚੁੱਕਦਾ ਹੈ। ਉਹਨੂੰ ਝੂਠੇ ਪਿਆਰ ਦੇ ਜਾਲ 'ਚ ਫਸਾਉਂਦਾ ਤੇ ਉਹਦੇ ਨਾਲ ਵਿਆਹ ਕਰ ਲੈਂਦਾ, ਸਿਰਫ ਇਸ ਲਈ ਕਿ ਉਹ ਐਡਗਰ ਨੂੰ ਦੁਖੀ ਕਰ ਸਕੇ ਤੇ ਇਜ਼ਾਬੇਲਾ ਦੀ ਜ਼ਿੰਦਗੀ ਨਰਕ ਬਣਾ ਸਕੇ। ਉਹਨੂੰ Wuthering Heights ਲਿਆਉਂਦਾ ਉਸ ਭਿਆਨਕ ਮਾਹੌਲ 'ਚ ਤੇ ਉਹਦੇ ਤੇ ਮਾਨਸਿਕ ਤੇ ਸਰੀਰਕ ਤਸ਼ੱਦਦ ਕਰਦਾ।
ਇੱਥੇ Heathcliff ਦੀ ਸ਼ਖਸੀਅਤ ਦਾ ਸਭ ਤੋਂ ਭਿਆਨਕ, ਸਭ ਤੋਂ ਹਨੇਰਾ ਪੱਖ ਸਾਹਮਣੇ ਆਉਂਦਾ। ਜਿਹੜੀ ਸਾਲਾਂ ਦੀ ਬੇਇੱਜ਼ਤੀ ਸੀ, Catherine ਦਾ ਧੋਖਾ ਸੀ, ਸਮਾਜ ਨੇ ਉਹਨੂੰ ਨਕਾਰਿਆ ਸੀ, ਉਹਨੇ ਉਹਦੇ ਅੰਦਰ ਦੀ ਇਨਸਾਨੀਅਤ ਨੂੰ ਲਗਭਗ ਖਤਮ ਕਰ ਦਿੱਤਾ ਹੈ। ਉਹ ਇੱਕ ਅਜਿਹਾ ਬਦਲਾਖੋਰ ਬਣ ਗਿਆ ਹੈ ਜੋ ਦੂਜਿਆਂ ਨੂੰ ਤੜਫਾ ਕੇ, ਉਹਨਾਂ ਦੀਆਂ ਖੁਸ਼ੀਆਂ ਖੋਹ ਕੇ ਆਪਣੀ ਪੀੜਾ ਘੱਟ ਕਰਨ ਦੀ ਕੋਸ਼ਿਸ਼ ਕਰਦਾ। ਪਰ ਇਹ ਇੱਕ ਭੁਲੇਖਾ ਹੈ। ਬਦਲਾ ਲੈ ਕੇ ਉਹਨੂੰ ਕੋਈ ਸ਼ਾਂਤੀ ਨਹੀਂ ਮਿਲਦੀ। ਸਗੋਂ ਹਰ ਨਵਾਂ ਬਦਲਾ ਉਹਨੂੰ ਹੋਰ ਇਕੱਲਾ, ਹੋਰ ਕਠੋਰ ਬਣਾਉਂਦਾ ਜਾਂਦਾ, ਅੰਦਰੋਂ ਹੋਰ ਖੋਖਲਾ ਕਰਦਾ ਜਾਂਦਾ। ਉਹਦੀ ਨਫ਼ਰਤ ਦੀ ਅੱਗ ਸਿਰਫ ਉਹਦੇ ਦੁਸ਼ਮਣਾਂ ਨੂੰ ਨਹੀਂ ਸਾੜਦੀ, ਉਹ ਹਰ ਉਸ ਚੀਜ਼ ਨੂੰ ਸਾੜ ਦਿੰਦੀ ਹੈ ਜਿਸ ਨੂੰ ਉਹ ਹੱਥ ਲਾਉਂਦਾ, ਇੱਥੋਂ ਤੱਕ ਕਿ ਆਪਣੇ ਆਪ ਨੂੰ ਵੀ। ਇਹ ਤਾਂ ਸਵਾ ਵਿਨਾਸ਼ ਦਾ ਇੱਕ ਭਿਆਨਕ ਰੂਪ ਹੈ।
Heathcliff ਦੀ ਵਾਪਸੀ ਤੇ ਉਹਦੇ ਬਦਲੇ ਦਾ Catherine ਤੇ ਬਹੁਤ ਬੁਰਾ ਅਸਰ ਪੈਂਦਾ, ਬਹੁਤ ਜ਼ਿਆਦਾ।
ਹੂੰ
ਉਹ ਇੱਕ ਪਾਸੇ ਆਪਣਾ ਪਤੀ ਐਡਗਰ, ਜਿਸ ਦੀ ਉਹ ਇੱਜ਼ਤ ਕਰਦੀ ਹੈ, ਤੇ ਦੂਜੇ ਪਾਸੇ Heathcliff, ਜਿਸ ਨਾਲ ਉਹਦੀ ਰੂਹ ਜੁੜੀ ਹੋਈ ਹੈ।
ਹੂੰ
ਦੋਵਾਂ ਵਿਚਕਾਰ ਪਿਸ ਜਾਂਦੀ ਹੈ।
ਹੂੰ
ਉਹਦਾ ਆਪਣਾ ਸੁਭਾਅ ਵੀ ਜਨੂਨੀ ਸੀ। Heathcliff ਲਈ ਉਹਦਾ ਪਿਆਰ ਦੱਬਿਆ ਹੋਇਆ ਸੀ, ਪਰ ਖਤਮ ਨਹੀਂ ਹੋਇਆ ਸੀ।
ਹੂੰ
ਤੇ ਆਲੇ ਦੁਆਲੇ ਦਾ ਤਣਾਅ, ਇਹ ਸਭ ਮਿਲ ਕੇ ਉਹਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਤੋੜ ਦਿੰਦੇ ਨੇ।
ਹੂੰ ਹੂੰ
ਉਹ ਬਿਮਾਰ ਹੋ ਜਾਂਦੀ ਹੈ, ਉਹਦਾ ਦਿਮਾਗੀ ਤਵਾਜ਼ਨ ਵਿਗੜ ਜਾਂਦਾ ਹੈ ਤੇ ਆਖਿਰਕਾਰ ਆਪਣੀ ਧੀ ਕੈਥੀ ਨੂੰ ਜਨਮ ਦੇਣ ਤੋਂ ਕੁਝ ਘੰਟਿਆਂ ਬਾਅਦ ਹੀ ਉਹਦੀ ਮੌਤ ਹੋ ਜਾਂਦੀ ਹੈ।
ਹੂੰ
ਪਰ ਜਿਵੇਂ ਗੋਥਿਕ ਕਹਾਣੀਆਂ 'ਚ ਹੁੰਦਾ ਹੈ ਨਾ, ਮੌਤ ਅੰਤ ਨਹੀਂ ਹੁੰਦਾ, ਸਗੋਂ ਗੱਲ ਹੋਰ ਉਲਝ ਜਾਂਦੀ ਹੈ।
ਹੈ ਨਾ, ਹੂੰ ਹੂੰ
Catherine ਦੀ ਮੌਤ Heathcliff ਨੂੰ ਕੋਈ ਸ਼ਾਂਤੀ ਨਹੀਂ ਦਿੰਦੀ। ਉਹਦੇ ਜਨੂੰਨ ਨੂੰ ਹੋਰ ਵਧਾ ਦਿੰਦੀ ਹੈ, ਇੱਕ ਨਵੇਂ ਹੋਰ ਡਰਾਉਣੇ ਪੱਧਰ ਤੇ ਲੈ ਜਾਂਦੀ ਹੈ।
ਹੂੰ
ਉਹ ਐਡਗਰ ਨੂੰ ਦੋਸ਼ੀ ਠਹਿਰਾਉਂਦਾ ਹੈ, ਪਰ ਅੰਦਰੋਂ ਕਿਤੇ ਨਾ ਕਿਤੇ ਖੁਦ ਨੂੰ ਵੀ ਜ਼ਿੰਮੇਵਾਰ ਮੰਨਦਾ ਹੈ।
ਹੂੰ
ਉਹ Catherine ਦੀ ਕਬਰ ਤੇ ਜਾ ਕੇ ਚੀਖਦਾ ਹੈ, ਉਹਨੂੰ ਕਹਿੰਦਾ ਕਿ ਤੂੰ ਮੈਨੂੰ ਕਦੇ ਸ਼ਾਂਤੀ ਨਾ ਦੇਵੀਂ, ਤੇਰੀ ਆਤਮਾ ਹਮੇਸ਼ਾ ਮੈਨੂੰ ਸਤਾਉਂਦੀ ਰਵੇ।
ਹੂੰ
ਤੇ ਸਾਡੇ ਸਰੋਤ ਦੱਸਦੇ ਨੇ ਕਿ ਇਸ ਤੋਂ ਬਾਅਦ ਉਹਨੂੰ ਸੱਚਮੁੱਚ ਹਰ ਵੇਲੇ Catherine ਦੀ ਮੌਜੂਦਗੀ ਮਹਿਸੂਸ ਹੁੰਦੀ ਹੈ, ਇੱਕ ਭੂਤ ਵਾਂਗ, ਇੱਕ ਅਜਿਹੀ ਸਾਂਝ ਜਿਹਨੂੰ ਮੌਤ ਵੀ ਨਹੀਂ ਤੋੜ ਸਕੀ।
ਹਾਂ, ਇਹ ਬਹੁਤ ਬਹੁਤ ਦਿਲਚਸਪ ਤੇ ਪਰੇਸ਼ਾਨ ਕਰਨ ਵਾਲਾ ਪਹਿਲੂ ਹੈ। Heathcliff ਦੀ Catherine ਲਈ ਚਾਹਤ ਇੰਨੀ ਜ਼ਿਆਦਾ ਹੈ ਕਿ ਉਹਦੀ ਗੈਰ ਹਾਜ਼ਰੀ ਸਹੀ ਨਹੀਂ ਸਕਦਾ, ਭਾਵੇਂ ਉਹਦੀ ਮੌਜੂਦਗੀ ਇੱਕ ਤਸੀਹੇ ਵਾਂਗ ਹੀ ਕਿਉਂ ਨਾ ਹੋਵੇ।
ਉਹ ਸ਼ਾਂਤੀ ਨਹੀਂ ਚਾਹੁੰਦਾ, ਉਹ Catherine ਦੀ ਆਤਮਾ ਦੀ ਬੇਚੈਨੀ ਚਾਹੁੰਦਾ ਤਾਂ ਕਿ ਉਹਨੂੰ ਲੱਗੇ ਕਿ ਉਹ ਅਜੇ ਵੀ ਉਹਦੇ ਨਾਲ ਹੈ। ਇਹ ਜਨੂੰਨ ਹੁਣ ਪਿਆਰ ਤੋਂ ਵੀ ਅੱਗੇ ਲੰਘ ਗਿਆ ਹੈ, ਇੱਕ ਅਲੌਕਿਕ, ਮਤਲਬ ਲਗਭਗ ਪਾਗਲਪਨ ਦੀ ਹੱਦ ਤੱਕ ਪਹੁੰਚ ਗਿਆ ਹੈ। ਇਹੀ ਨਾਵਲ ਦੇ ਗੋਥਿਕ ਤੱਤ ਨੇ, ਜਿੱਥੇ ਪਿਆਰ, ਮੌਤ, ਆਤਮਾਵਾਂ ਸਭ ਰਲ ਮਿਲ ਜਾਂਦੇ ਨੇ। ਇਹ ਵਿਖਾਉਂਦਾ ਹੈ ਕਿ ਉਹਨਾਂ ਦਾ ਰਿਸ਼ਤਾ ਕਿੰਨਾ ਗੈਰ ਰਵਾਇਤੀ ਸੀ, ਕੁਦਰਤੀ ਤਾਕਤਾਂ ਵਰਗਾ ਸੀ, ਜਿਹੜਾ ਸਮਾਜਿਕ ਜਾਂ ਭੌਤਿਕ ਹੱਦਾਂ ਨੂੰ ਮੰਨਦਾ ਹੀ ਨਹੀਂ ਸੀ।
ਤੇ Heathcliff ਦਾ ਬਦਲਾ, ਉਹ ਵੀ Catherine ਦੀ ਮੌਤ ਨਾਲ ਖਤਮ ਨਹੀਂ ਹੁੰਦਾ, ਸਗੋਂ ਉਹਦੀ ਨਫ਼ਰਤ ਹੁਣ ਅਗਲੀ ਪੀੜ੍ਹੀ ਤੇ ਆ ਜਾਂਦੀ ਹੈ। ਉਹਦੇ ਨਿਸ਼ਾਨੇ ਤੇ ਹੁਣ ਕੌਣ ਨੇ? Catherine ਦੀ ਧੀ ਛੋਟੀ ਕੈਥੀ, ਜਿਹੜੀ ਆਪਣੀ ਮਾਂ ਵਰਗੀ ਆਜ਼ਾਦ ਹੈ ਪਰ ਦਿਆਲੂ ਹੈ। ਹਿੰਡਲੇ ਦਾ ਪੁੱਤਰ ਹੇਅਰਟਨ ਅਰਨਸ਼ਾ, ਜਿਸ ਨੂੰ Heathcliff ਨੇ ਜਾਣ ਕੇ ਅਨਪੜ੍ਹ ਤੇ ਜੰਗਲੀ ਬਣਾ ਦਿੱਤਾ, ਜਿਵੇਂ ਕਦੇ ਹਿੰਡਲੇ ਨੇ ਉਹਦੇ ਨਾਲ ਕੀਤਾ ਸੀ। ਤੇ ਉਹਦਾ ਆਪਣਾ ਬਿਮਾਰ ਤੇ ਕਮਜ਼ੋਰ ਪੁੱਤਰ ਲਿੰਟਨ Heathcliff, ਜੋ ਇਜ਼ਾਬੇਲਾ ਤੋਂ ਸੀ। Heathcliff ਬੜੀ ਬੇਰਹਿਮੀ ਨਾਲ ਇਹਨਾਂ ਤਿੰਨਾਂ ਦੀ ਜ਼ਿੰਦਗੀ ਤੇ ਕਾਬੂ ਪਾਉਂਦਾ ਹੈ। ਉਹਨਾਂ ਨੂੰ ਇੱਕ ਦੂਜੇ ਖਿਲਾਫ ਵਰਤਦਾ ਹੈ, ਉਹਨਾਂ ਨੂੰ Wuthering Heights ਦੀ ਕੈਦ 'ਚ ਰੱਖਦਾ ਹੈ ਤੇ ਉਹਨਾਂ ਦੀ ਹਰ ਖੁਸ਼ੀ ਨੂੰ ਖੋਹਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕਿ ਉਹ ਆਪਣੇ ਦੁਸ਼ਮਣਾਂ ਤੋਂ ਉਹਨਾਂ ਦੇ ਬੱਚਿਆਂ ਰਾਹੀਂ ਬਦਲਾ ਲੈ ਸਕੇ।
ਇਹ ਸ਼ਾਇਦ ਕਹਾਣੀ ਦਾ ਸਭ ਤੋਂ ਦੁਖਦਾਈ ਸਬਕ ਹੈ ਕਿ ਕਿਵੇਂ ਨਫ਼ਰਤ ਤੇ ਬਦਲੇ ਦਾ ਜ਼ਹਿਰੀਲਾ ਚੱਕਰ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ ਹੈ। Heathcliff, ਜਿਹੜਾ ਖੁਦ ਜ਼ੁਲਮ ਦਾ ਸ਼ਿਕਾਰ ਹੋਇਆ ਸੀ, ਹੁਣ ਖੁਦ ਇੱਕ ਜ਼ਾਲਮ ਬਣ ਗਿਆ ਹੈ। ਉਹ ਦੂਜਿਆਂ ਤੇ ਉਹੀ ਦੁੱਖ ਪਾ ਰਿਹਾ ਜੋ ਉਹਨੇ ਕਦੇ ਸਹੇ ਸਨ। ਉਹਦੀ ਆਪਣੀ ਤਰਾਸਦੀ ਹੁਣ ਸਿਰਫ ਉਹਦੀ ਨਹੀਂ ਰਹੀ, ਇਹ ਇੱਕ ਪੂਰੇ ਪਰਿਵਾਰ ਦੇ ਇਤਿਹਾਸ ਦਾ ਹਿੱਸਾ ਬਣ ਗਈ ਹੈ। ਕਈ ਬੇਗੁਨਾਹ ਜ਼ਿੰਦਗੀਆਂ ਇਸ ਦੀ ਲਪੇਟ 'ਚ ਆ ਗਈਆਂ ਨੇ। ਇਹ ਗੱਲ ਜ਼ੋਰ ਦਿੰਦੀ ਹੈ ਕਿ ਬਦਲੇ ਦਾ ਰਾਹ ਕਿੰਨਾ ਤਬਾਹਕੁਨ ਹੈ, ਜਿਹੜਾ ਅਕਸਰ ਸ਼ੁਰੂ ਕਰਨ ਵਾਲੇ ਨੂੰ ਹੀ ਖਾ ਜਾਂਦਾ ਤੇ ਪਿੱਛੇ ਸਿਰਫ ਤਬਾਹੀ ਛੱਡਦਾ। ਹਾਲਾਂਕਿ ਹਾਂ, ਕਹਾਣੀ ਦੇ ਅਖੀਰ ਵਿੱਚ ਦੂਜੀ ਪੀੜ੍ਹੀ ਦੇ ਰਿਸ਼ਤਿਆਂ 'ਚ ਇਸ ਚੱਕਰ ਦੇ ਟੁੱਟਣ ਦੀ ਇੱਕ ਉਮੀਦ ਵੀ ਦਿਸਦੀ ਹੈ, ਜੋ ਥੋੜ੍ਹੀ ਰਾਹਤ ਦਿੰਦੀ ਹੈ।
ਤਾਂ ਫਿਰ ਜਿਵੇਂ ਆਪਾਂ ਸਮਝਿਆ ਹੈ, Wuthering Heights ਨੂੰ ਸਿਰਫ ਇੱਕ ਰੋਮਾਂਟਿਕ ਕਹਾਣੀ ਕਹਿ ਦੇਣਾ, ਇਹ ਤਾਂ ਬਹੁਤ ਘੱਟ ਹੋਵੇਗਾ। ਇਹ ਤਾਂ ਜਨੂੰਨ ਦੀਆਂ ਹੱਦਾਂ, ਨਫ਼ਰਤ ਦੀਆਂ ਡੂੰਘਾਈਆਂ, ਸਮਾਜਿਕ ਊਚ-ਨੀਚ ਦਾ ਬੇਰਹਿਮ ਟਕਰਾਓ, ਕੁਦਰਤ ਤੇ ਸੱਭਿਅਤਾ ਦੀ ਲੜਾਈ ਤੇ ਪੀੜ੍ਹੀਆਂ ਤੱਕ ਚੱਲਣ ਵਾਲੇ ਬਦਲੇ ਦੀ ਇੱਕ ਬਹੁਤ ਹੀ ਗੁੰਝਲਦਾਰ, ਹਨੇਰੀ ਤੇ ਤੂਫਾਨੀ ਦਾਸਤਾਨ ਹੈ। ਇਹ ਇੱਕ ਬਹੁਤ ਤਕੜੀ ਉਦਾਹਰਣ ਹੈ ਕਿ ਕਿਵੇਂ ਪਿਆਰ ਜਦੋਂ ਹੱਦੋਂ ਵੱਧ ਕੇ ਜਨੂੰਨ ਬਣ ਜਾਵੇ ਤੇ ਫਿਰ ਉਹਨੂੰ ਠੋਕਰ ਲੱਗੇ, ਤਾਂ ਉਹ ਨਫ਼ਰਤ ਨਾਲੋਂ ਵੀ ਵੱਧ ਤਬਾਹੀ ਮਚਾ ਸਕਦਾ ਹੈ।
ਹਾਂ, ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ। ਇਹ ਕਹਾਣੀ ਸਾਨੂੰ ਕਈ ਅਜਿਹੇ ਸਵਾਲ ਪੁੱਛਦੀ ਹੈ ਜਿਨ੍ਹਾਂ ਦੇ ਸੌਖੇ ਜਵਾਬ ਨਹੀਂ ਹਨ, ਜਿਵੇਂ ਕਿ Heathcliff ਤੇ Catherine ਵਿਚਕਾਰ ਜਿਹੜਾ ਇੰਨਾ ਜ਼ਿਆਦਾ ਜਨੂੰਨ ਸੀ, ਕੀ ਉਹ ਸੱਚੀ ਪਿਆਰ ਸੀ ਜਾਂ ਉਹ ਕਿਸੇ ਤਰ੍ਹਾਂ ਦੀ ਇੱਕ ਦੂਜੇ ਦੇ ਨਿਰਭਰਤਾ ਜਾਂ ਆਪਣੇ ਆਪ ਨੂੰ ਤਬਾਹ ਕਰਨ ਦਾ ਰਾਹ ਸੀ? ਫਿਰ ਸਮਾਜ ਦੇ ਬੰਧਨ, ਰੁਤਬੇ ਦੀ ਲਾਲਸਾ, ਪੈਸੇ ਦੀ ਖਿੱਚ, ਕੀ ਇਹ ਚੀਜ਼ਾਂ ਇੰਨੀਆਂ ਤਾਕਤਵਰ ਹੋ ਸਕਦੀਆਂ ਨੇ ਕਿ ਇਨਸਾਨ ਦੀ ਰੂਹ ਦੇ ਸਭ ਤੋਂ ਡੂੰਘੇ ਰਿਸ਼ਤਿਆਂ ਨੂੰ ਵੀ ਤੋੜ ਦੇਣ?
ਤੇ ਸ਼ਾਇਦ ਸਭ ਤੋਂ ਵੱਡਾ ਸਵਾਲ ਜੋ Heathcliff ਦੇ ਕਿਰਦਾਰ ਖੜਾ ਕਰਦਾ ਕਿ ਬਦਲੇ ਦੀ ਅੱਗ ਕਦੇ ਬੁਝ ਵੀ ਸਕਦੀ ਹੈ ਜਾਂ ਇਹ ਸਿਰਫ ਹੋਰ ਨਫ਼ਰਤ, ਹੋਰ ਤਬਾਹੀ ਨੂੰ ਹੀ ਜਨਮ ਦਿੰਦੀ ਰਹਿੰਦੀ ਹੈ ਜਦੋਂ ਤੱਕ ਸਭ ਕੁਝ ਸੜ ਕੇ ਸੁਆਹ ਨਾ ਹੋ ਜਾਵੇ।
ਹਾਂ, ਇਹ ਸਾਰੇ ਸਵਾਲ ਕਹਾਣੀ ਪੜ੍ਹਨ ਤੋਂ ਬਾਅਦ ਵੀ ਦਿਮਾਗ 'ਚ ਘੁੰਮਦੇ ਰਹਿੰਦੇ ਨੇ। ਸਾਡੇ ਸਰੋਤੇ ਦੇ ਅਖੀਰ 'ਚ ਇੱਕ ਬਹੁਤ ਤਿੱਖਾ ਸਵਾਲ ਪੁੱਛਿਆ ਗਿਆ ਸੀ ਕਿ ਪਿਆਰ ਜਦੋਂ ਨਫ਼ਰਤ 'ਚ ਬਦਲ ਜਾਂਦਾ ਹੈ ਤਾਂ ਸੱਚੀ ਇਨਸਾਨ ਨੂੰ ਸ਼ੈਤਾਨ ਵਰਗਾ ਬਣਾ ਸਕਦਾ ਹੈ। ਜਦੋਂ ਆਪਾਂ Heathcliff ਦੇ ਸਫ਼ਰ ਨੂੰ ਦੇਖਦੇ ਹਾਂ, ਉਹਦਾ ਦਰਦ, ਉਹਦੀ ਬੇਰਹਿਮੀ, ਤਾਂ ਇਹ ਸਵਾਲ ਹੋਰ ਵੀ ਗਹਿਰਾ ਲੱਗਦਾ ਹੈ।
ਬਿਲਕੁਲ। ਤੇ ਇੱਕ ਆਖਰੀ ਵਿਚਾਰ ਜਿਸ ਨਾਲ ਸਰੋਤ ਖਤਮ ਹੁੰਦਾ ਹੈ ਤੇ ਜਿਹੜਾ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ, ਇਹ ਪਿਆਰ ਦੀ ਉਹ ਕਹਾਣੀ ਹੈ ਜੋ ਨਫ਼ਰਤ ਤੋਂ ਵੀ ਵੱਧ ਖਤਰਨਾਕ ਹੈ। ਇਹ ਬਹੁਤ ਹੈਰਾਨ ਕਰਨ ਵਾਲੀ ਗੱਲ ਹੈ ਨਾ? ਸ਼ਾਇਦ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਬੇਲਗਾਮ, ਬੇਕਾਬੂ, ਹੱਦਾਂ ਤੋਂ ਪਾਰ ਵਾਲਾ ਜਨੂੰਨੀ ਪਿਆਰ ਜਿਹੋ ਜਿਹਾ Catherine ਤੇ Heathcliff ਦਾ ਸੀ, ਉਹ ਆਖਿਰਕਾਰ ਇੱਕ ਸਿੱਧੀ ਸਾਦੀ ਨਫ਼ਰਤ ਨਾਲੋਂ ਵੀ ਜ਼ਿਆਦਾ ਤਬਾਹਕੁਨ ਹੋ ਸਕਦਾ ਹੈ। ਇਸ ਨਾਵਲ ਦੀ ਖਾਸੀਅਤ ਹੀ ਇਹ ਹੈ ਕਿ ਇਹ ਸਾਨੂੰ ਅਜਿਹੇ ਔਖੇ ਤੇ ਬੇਚੈਨ ਕਰਨ ਵਾਲੇ ਸਵਾਲਾਂ ਨਾਲ ਜੂਝਣ ਲਈ ਮਜਬੂਰ ਕਰਦਾ ਹੈ, ਜਿਨ੍ਹਾਂ ਦੇ ਜਵਾਬ ਸ਼ਾਇਦ ਕਦੇ ਪੂਰੀ ਤਰ੍ਹਾਂ ਮਿਲਣੇ ਵੀ ਨਹੀਂ। ਇਸ ਬਾਰੇ ਸੋਚਣ ਲਈ ਯਕੀਨਨ ਬਹੁਤ ਕੁਝ ਹੈ।